ਹਾਲ ਚਾਲ ਵੀ ਕਰਦੇ ਆਂ ਵੀ ਵਲੌਗ ਦੀ ਸਟਾਰਟਿੰਗ ਆਪਾਂ। ਤੇ ਬੱਚੇ ਬੁੱਚੇ ਤਾਂ ਵੀ ਉਡਾ ਤੇ ਆ, ਉਡਾਉਂਦੇ ਨਹੀਂ ਦਿਖਾਏ ਗਏ। ਉਹ ਫਿਰਦੇ ਬੱਚੇ ਤਾਂ ਉਡਾ ਤੇ ਸੀਗੇ ਆਪਾਂ ਚਾਰ। ਜਿਹੜੇ ਦੂਜੇ ਨਵੇਂ ਕਬੂਤਰ ਕੱਢਦੇ ਹੁਣ ਇਹ ਉਡਾਵਾਂਗੇ। ਆਹ ਫਿਰਦਾ ਇੱਕ ਬੱਚਾ, ਹੁਣ ਆਹ ਚਾਰ ਉਡਾ ਕੇ ਤੁਹਾਨੂੰ ਦਿਖਾਵਾਂਗੇ। ਆਹ ਕਬੂਤਰ ਯਾਰ ਵੀ ਦੋ ਆਪਣੇ ਕੋਲੇ ਦੇਣੇ ਆ, ਕਿਸੇ ਨੇ ਲੈਣੇ ਹੋਏ ਤਾਂ ਦੱਸ ਦਿਓ ਯਾਰ, ਐਵੇਂ ਲਹੂ ਪੀਂਦੇ ਆ। ਤੇ ਆਪਾਂ ਵੀ ਆ ਛੱਡਦੇ ਹੁਣ ਕਬੂਤਰ, ਬੱਚੇ ਤਾਂ ਉਡਾ ਤੇ, ਹੋਰ ਸਾਰਿਆਂ ਦੇ ਘਰ ਪਰਿਵਾਰ ਸੈੱਟ ਆ ਵੀ, ਸਿੱਧਾ ਸੁੱਧਾ ਸੈੱਟ ਆ ਸਾਰਿਆਂ ਨੂੰ। ਤੇ ਕਰਦੇ ਆ ਵਲੌਗ ਅੱਗੇ ਵੀ ਸਟਾਰਟਿੰਗ। ਬਦਾਮ ਬਦੂਮ ਪਾਉਂਦੇ ਆ, ਪਾਣੀ ਤੇ ਰੱਖਤਾ ਹੀ ਆ। ਤੇ ਬਦਾਮ ਬਦੂਮ ਪਾ ਕੇ ਤੇ ਆ ਕਬੂਤਰ ਕਬੂਤਰ ਛੱਡ ਕੇ ਤੁਹਾਨੂੰ ਦਿਖਾਉਂਦੇ ਆ ਵੀ ਬੱਚੇ ਤਾਂ ਉੱਡੇ ਫਿਰਦੇ ਆਪਣੇ ਤਾਂ। ਆਹ ਫਿਰਦੇ ਵੀ। ਵੀ ਆ ਵੱਡੇ ਕਬੂਤਰ ਵੀ ਛੱਡ ਦਈਏ, ਇਹਨਾਂ ਦੇ ਬੱਚੇ ਵੀ ਹੋ ਚੱਲੇ ਵਾਹਵਾ, ਇਹਨਾਂ ਨੇ ਵੀ ਗਾਂਹ ਬੱਚੇ ਗਜਾਵਾਂਗੇ ਆਪਾਂ। ਇਹਨਾਂ ਦੇ ਬੱਚੇ ਲੋਟ ਆ ਗਏ ਤਾਂ ਫਿਰ ਬਾਜੀ ਛੱਡ ਦਾਂਗੇ, ਵਧੀਆ ਚੱਲ ਜੂਗਾ ਜੋੜਾ ਤਾਂ ਚੰਗਾ ਵੈਸੇ। ਕਈ ਬੱਚੇ ਹੁੰਦੇ ਘੱਟ ਉੱਡਦੇ ਨੇ ਕਈ ਬੱਚੇ, ਤੇ ਫੁੱਲ ਉੱਡ ਪਏ ਫਿਰ ਆਪਾਂ ਬਾਜੀ ਛੱਡਾਂਗੇ। ਤੇ ਛੱਡਣ ਲੱਗੇ ਕਬੂਤਰ ਆਪਾਂ ਹੁਣ, ਛੱਡ ਦੇ। ਆਹ ਇੱਕ ਪਹਿਲਾ ਕਬੂਤਰ ਛੱਡਤਾ ਵੀ, ਵਾਹਿਗੁਰੂ ਕਿਰਪਾ ਕਰੇ, ਮਿਹਰ ਕਰੇ ਰੱਬ। ਛੱਡ ਦੇ ਵੀ ਦੂਜਾ ਕਬੂਤਰ, ਉਧਰ ਨੂੰ ਛੱਡ। ਆਹ ਛੱਡਤਾ ਵੀ ਦੂਜਾ ਕਬੂਤਰ, ਦਿਖਾਉਂਦੇ ਫਿਰ ਵੀ ਤੁਹਾਨੂੰ ਦੂਜਾ ਕਬੂਤਰ। ਤੀਜਾ ਛੱਡਤਾ ਵੀ ਆਪਾਂ। ਵੀ ਚੌਥਾ ਕਬੂਤਰ ਛੱਡਣ ਲੱਗੇ ਹੁਣ ਆਪਾਂ। ਚੱਕ। ਆਹ ਫਿਰਦੇ ਵੀ ਕਬੂਤਰ ਥੱਲੇ ਥੱਲੇ, ਹਜੇ ਹੌਲੀ ਹੌਲੀ ਚੱਲਣਗੇ ਵੀ, ਇੱਕ ਦੋ ਦਿਨ ਤਾਂ ਲਾਉਣਗੇ ਇਹ, ਕਰਨਗੇ ਇੱਕ ਦੋ ਦਿਨ ਤਾਂ। ਆਹ ਫਿਰਦਾ ਵੀ ਇੱਕ ਤਾਂ, ਤੇ ਇੱਕ ਉਹ ਤਾਂ ਫਿਰਦਾ ਵੀ, ਤੇ ਇੱਕ ਆਹ ਆ ਗਿਆ, ਤੇ ਇੱਕ ਉਹ ਤਾਂ ਫਿਰਦਾ। ਚਾਰੇ ਕਬੂਤਰ ਹੀ ਆ ਗਏ ਕੈਮਰੇ 'ਚ। ਦੋ ਤਾਂ ਫਿਰਦੇ ਆ ਤੇ ਦੋ ਆ, ਇੱਕ ਆਹ ਫਿਰਦਾ ਥੱਲੇ ਤੇ ਇੱਕ ਆਹ ਫਿਰਦਾ ਵੀ। ਵੇਖਦੇ ਆ ਵੀ ਕਿੰਨਾ ਟਾਈਮ ਉੱਡਦੇ ਆ। ਅੱਜ ਤਾਂ ਥੋੜਾ 15-20 ਮਿੰਟ ਉੱਡਣਗੇ ਤੇ ਬਹਿ ਕੇ ਤੁਹਾਨੂੰ ਦਿਖਾਉਂਦੇ ਆ।
ਡਿੰਗ ਡਿੰਗ ਲਿੰਗ ਲਿੰਗ। ਬਾਏ ਕਰ ਦੇ, ਬਾਏ ਕਰ ਦੇ।
ਬਾਕੀ ਇਹ ਬਦਾਮ ਕਬੂਤਰਾਂ ਨੂੰ ਖਾ ਲੈਣਗੇ। ਤਾਰ ਕੇ ਵੀ ਸਾਰੇ। ਵੀ ਹੁਣ ਕਬੂਤਰਾਂ ਨੂੰ ਰੱਖ ਦਈਏ ਬਦਾਮ, ਕਬੂਤਰਾਂ ਦੀ ਆ ਗਈ ਵਾਰੀ। ਦਿਖਾਉਂਦੇ ਆ ਰੱਖ ਕੇ ਤੁਹਾਨੂੰ। ਆ ਹਾ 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 ਹਾ। ਆ ਜਾ। ਹਾ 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 ਹਾ। ਵਧੀਆ ਖਾ ਲੈਣਗੇ, ਵਧੀਆ ਆਏ ਨੇ, ਰੱਖ ਦੇ। ਖਾ ਲੈਂਦੇ, ਫਿਰ ਤੁਹਾਨੂੰ ਦਿਖਾਉਂਦੇ ਆ ਦੋ ਚਾਰ।
ਕੀ ਕਰਨਾ?
ਆ ਬਈ ਫਿਰ ਰਹੇ ਕਬੂਤਰ ਤੇ ਇੱਕ ਆ ਬੈਠ ਗਿਆ ਸੀਗਾ, ਦੂਜੇ ਤਿੰਨ ਫਿਰਦੇ ਵੀ ਕਬੂਤਰ, ਬਾਕੀ ਆ ਬੱਚੇ ਫਿਰਦੇ ਆ ਵੀ ਦੋ ਤਾਂ ਹੋ ਜਾਂਦੇ ਵੀ। ਬਾਅਦ ਚ ਕਰਦੇ ਆ ਵੀ ਦੁਪਹਿਰੇ ਕੰਟੀਨਿਊ ਅੱਗੇ। ਹੁਣ ਦਾਣੇ ਦੂਣੇ ਬਦਾਮ ਬਦੂਮ ਪਾ ਤੇ ਵੀ ਕਬੂਤਰਾਂ ਨੂੰ, ਦਿਖਾਉਂਦੇ ਵੀ ਬਾਅਦ ਚ ਤੁਹਾਨੂੰ। ਜਿਹੜਾ ਵੀ ਕਬੂਤਰ ਬੈਠ ਆਪਾਂ ਤਾੜ ਲਏ ਵੀ, ਹੁਣ ਇਹਨਾਂ ਨੂੰ ਗੁੜ ਗੁੜ ਦੇ ਦਈਏ। ਗੁੜ ਦੇ ਕੇ ਤੁਹਾਨੂੰ ਦਿਖਾਉਂਦੇ ਆ, ਧੁੱਪੇ ਬੈਠੇ ਰਹਿਣਗੇ 10-15 ਮਿੰਟ, ਉਦੋਂ ਬਾਅਦ ਪਾਣੀ ਪੂਣੀ ਪਿਆ ਦਾਂਗੇ ਛਾਂ ਕਰਕੇ 10 ਮਿੰਟ। ਹੁਣ ਵੀ ਬੱਚੇ ਫਿਰਦੇ ਆ, ਤਿੰਨ ਬੱਚੇ ਉੱਡੀ ਜਾਂਦੇ ਆ ਤੇ ਕਬੂਤਰ ਨਵੇਂ ਛੱਡੇ ਸਿੱਧੇ ਕਰਨ ਵਾਸਤੇ। ਆ ਫਿਰਦੇ ਬੱਚੇ ਵੀ ਉੱਚੇ ਦੋ, ਤਿੰਨ ਕਬੂਤਰ ਨਵੇਂ ਛੱਡੇ ਵੀ ਸਿੱਧੇ ਕਰਨ ਵਾਸਤੇ। ਦਿਖਾਉਣਾ ਜੀ ਵੀ ਆ ਗਏ ਆ ਤੈਨੂੰ। ਵੀ ਗੁੜ ਕਬੂਤਰਾਂ ਨੂੰ ਦੇ ਕੇ ਦਿਖਾਉਂਦੇ ਤੁਹਾਨੂੰ ਵੀ ਥੋੜਾ। ਦੇ ਦਾ ਵੀ ਗੁੜ ਕਬੂਤਰਾਂ ਇਹਨਾਂ ਨੂੰ ਤੇ ਬੱਚੇ ਨੂੰ ਵੀ ਦੇ ਤਾ ਇੱਕ ਨੂੰ ਵੀ।
ਇੱਕ ਬਈ ਆਹ ਕਬੂਤਰ ਸਿੱਧਾ ਕਰਨ ਵਾਸਤੇ ਛੱਡਿਆ ਡੱਬਾ, ਡੱਬੀ ਕਬੂਤਰੀ ਛੱਡੀ ਸਿੱਧੀ ਕਰਨ ਵਾਸਤੇ। ਇੱਕ ਰੱਤੀ ਡੱਬੀ ਛੱਡੀ ਆ ਤੇ ਇੱਕ ਕਾਲੀ ਚੀਨੀ ਛੱਡੀ, ਕਾਲੀ ਗੁਲਾਬੀ ਬਗਲ ਦੀ। ਦਿਖਾਉਂਦੇ ਵੀ ਤੁਹਾਨੂੰ ਜਦੋਂ ਨੀਵੇਂ ਆ ਗਏ। ਕੋਈ ਆਹ ਛੱਡੀ ਸਿੱਧੀ ਕਰਨ ਵਾਸਤੇ ਕਬੂਤਰੀ, ਮੁੜੇ ਆਉਂਦੇ ਤੁਹਾਨੂੰ ਦਿਖਾਉਂਦੇ ਫਿਰ ਵੀ ਕਾਲੀ ਚੀਨੀ ਜੇ ਮੁੜੇ ਆਈ ਤਾਂ ਦਿਖਾਉਂਦੇ ਤੁਹਾਨੂੰ ਵੀ। ਸਿੱਧੇ ਹੀ ਤੁਰੇ ਜਾਂਦੇ, ਨਾਲ ਬੱਚਾ ਉਹ ਜਾਂਦੇ ਵੀ ਮੁੜੇ ਆਏ। ਇੱਕ ਇਹ ਕਬੂਤਰੀ ਛੱਡੀ ਵੀ ਸਿੱਧੀ ਕਰਨ ਵਾਸਤੇ, ਆਹ ਵਾਲੀ ਕਾਲੀ ਚੀਨੀ ਜਿਹੜੀ ਤੁਰੀ ਆਉਂਦੀ। ਡਰੇ ਫਿਰਦੇ ਵੀ ਨਵੇਂ ਕਬੂਤਰ ਕਰਕੇ। ਆਹ ਛੱਡੀ ਵੀ ਕਬੂਤਰੀ ਸਿੱਧੀ ਕਰਨ ਵਾਸਤੇ ਕਾਲੀ ਗੁਲਾਬੀ ਵਾਲੀ ਚੀਨੀ ਇੱਕ, ਇੱਕ ਡੱਬੀ ਛੱਡੀ, ਰੱਤੀ ਡੱਬੀ, ਇੱਕ ਨੀਲੀ ਡੱਬੀ ਜਿਹੜੀ ਪਹਿਲਾਂ ਤੁਹਾਨੂੰ ਦਿਖਾਤੀ, ਇੱਕ ਆਹ ਛੱਡੀ। ਵੇਹਨੇ ਵੀ ਸਿੱਧੇ ਆਉਂਦੇ ਕਿ ਨਹੀਂ। ਉਦਣ ਤਾਂ ਆ ਗਏ ਸੀ, ਪਾਸੇ ਬਹਿ ਕੇ ਆਈ ਸੀ ਪਰ ਆਹ ਵਾਲੀ ਕਬੂਤਰੀ। ਅੱਜ ਵੇਖੋ ਘਰੇ ਆਉਂਦੇ ਕਿ ਨਹੀਂ ਸਿੱਧੇ, ਦਿਖਾਵਾਂਗੇ ਤੁਹਾਨੂੰ ਜਾ ਕੇ ਤਾਂ। ਛੱਡ ਦਈਏ ਵੀ ਕਬੂਤਰਾਂ ਨੂੰ ਖੁੱਡੇ ਛਾਵੇਂ 10 ਕੁ ਮਿੰਟ, ਉਦੋਂ ਬਾਅਦ ਫਿਰ ਪਾਣੀ ਪਿਆਉਂਦੇ ਆ। ਛੱਡ ਕੇ ਤੁਹਾਨੂੰ ਦਿਖਾਉਂਦੇ ਆ ਵੀ, ਨਾਲੇ ਬੱਚੇ ਛੱਡ ਦਈਏ। ਬੱਚੇ ਵੀ ਕਬੂਤਰ ਖੁੱਡੇ 'ਚ ਤੇ ਇੱਕ ਇਹ ਬੈਠਾ ਤੇ ਇੱਕ ਆਹ ਬੈਠਾ ਸਾਹਮਣੇ, ਦੂਜਾ ਵੀ ਇੱਥੇ ਬੈਠਾ, ਆਹ ਬੈਠਾ ਸਾਹਮਣੇ। ਪਾਣੀ ਪਿਆਉਂਦੇ ਵੀ 10 ਕੁ ਮਿੰਟਾਂ ਬਾਅਦ, ਫਿਰ ਇਹਨਾਂ ਨੂੰ ਬਦਾਮ ਬਦੂਮ ਰੱਖਾਂਗੇ ਘੰਟੇ ਕੁ ਬਾਅਦ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਉਦੋਂ ਬਾਅਦ 'ਚ। ਬਈ ਨਵੇਂ ਕਬੂਤਰ ਛੱਡਤੇ ਹੋਰ ਆਪਾਂ ਸਿੱਧੇ ਕਰਨ ਵਾਸਤੇ। ਇੱਕ ਆਹ ਜਿਵੇਂ ਨਵੇਂ ਛੱਡੇ ਕਬੂਤਰ ਵੀ ਸਿੱਧੇ ਕਰਨ ਵਾਸਤੇ ਹੋਰ। ਦੇਖੋ ਸਿੱਧੇ ਆਉਂਦੇ ਕਿ ਨਹੀਂ ਸਾਰੇ, ਆ ਜਾਣਗੇ 100% ਤਾਂ ਵੀ। ਰੱਖ ਦਈਏ ਵੀ ਪਾਣੀ ਆ ਕਬੂਤਰਾਂ ਨੂੰ। ਹੋ ਗਏ 15 ਕੁ ਮਿੰਟ, 10-15 ਮਿੰਟ ਬਹੁਤ ਹੁੰਦੇ ਆ। ਪਾਣੀ ਰੱਖ ਦਈਏ ਵੀ ਹੁਣ ਇਹਨਾਂ ਨੂੰ ਪੀ ਪੂ ਲੈਣਗੇ, ਸੈੱਟ ਵੈਟ ਹੋ ਜਾਣਗੇ, ਵਿੱਚ ਬਦਾਮ ਬਦੂਮ ਪਾ ਦਾਂਗੇ ਫਿਰ। ਇੱਕ ਇੱਥੇ ਬੈਠਾ ਕਬੂਤਰ, ਪੀ ਲੈਣਗੇ ਹੁਣ ਪਾਣੀ ਵੀ। ਬਈ ਆ ਬੱਚਿਆਂ ਨੂੰ ਹੁਣ ਦੇ ਦਈਏ ਛੋਲੇ ਆਪਾਂ, ਦੇ ਕੇ ਤੁਹਾਨੂੰ ਦਿਖਾਉਂਦੇ ਆ। ਇਹ ਥੱਲੇ ਦੇ ਖੁੱਡੇ 'ਚ ਕੱਢੇ ਸੀ ਬੱਚੇ ਵੀ ਬਿਮਾਰੀ ਵਾਲੇ ਕਬੂਤਰਾਂ ਨੇ, ਤੁਹਾਨੂੰ ਦਿਖਾਏ ਨਹੀਂ ਅੱਗੇ ਮਤਲਬ ਕਿਤੇ ਵੀਡੀਓ 'ਚ, ਅੱਜ ਤੁਹਾਨੂੰ ਦਿਖਾਵਾਂਗੇ ਵੀ। ਥੱਲੇ ਵੀ ਕੱਢੇ ਸੀ ਜੋੜੇ ਨੇ ਬੱਚੇ ਬਿਮਾਰੀ ਵਾਲੇ ਨੇ, ਆਂਡੇ ਧਰ ਲਏ ਆਪਦੀ ਆਪ ਆਪਸ 'ਚ ਕੱਢੇ ਆ ਬੱਚੇ, ਵੇਖੋ ਕਿਵੇਂ ਉੱਡਣਗੇ। ਦੋ ਬੱਚੇ ਆ ਬਈ, ਛੋਲੇ ਦੇ ਤੇ ਇਹਨੂੰ ਇੱਕ ਨੂੰ, ਹੁਣ ਦੂਜੇ ਨੂੰ ਦਿੰਦੇ ਆ ਬਈ ਆਪਾਂ। ਇਹ ਆਪਾਂ ਤੜਕੇ ਚਾਰ ਕਬੂਤਰ ਉਡਾਏ, ਤੁਹਾਨੂੰ ਪਤਾ ਹੀ ਆ। ਆਹ ਕਬੂਤਰ ਹੁਣ ਆਇਆ ਬੈਠਾ ਵੀ ਬਗਲ ਟੂਸੇ ਵਾਲਾ। ਇਹ ਕਬੂਤਰ ਛੇਤੀ ਮਤਲਬ ਚੱਲ ਪਊ ਵੀ, ਇਹ ਚੰਗਾ ਉੱਡ ਚੱਲਿਆ ਅੱਜ ਦੂਜੇ ਦਿਨ ਹੀ। ਉਦਣ ਸਿੱਧੇ ਕੀਤੇ, ਅੱਜ ਪਹਿਲੀ ਉਡਾਈ ਉਵੇਂ ਉਡਾਉਣ ਲੱਗੇ ਆ। ਇਹ ਵਾਲਾ ਕਬੂਤਰ ਵੀ ਛੇਤੀ ਚੱਲ ਪਊ ਇਸ ਹਿਸਾਬ ਨਾਲ। ਇਹ ਹੁਣ ਆਇਆ ਬੈਠਣ ਵਾਸਤੇ ਬਈ, 2-4 ਘੰਟੇ ਹੋ ਗਏ ਫਿਰਦੇ ਨੂੰ। ਆਹ ਬੱਚਾ ਵੀ ਚੰਗਾ ਚੱਲੀ ਜਾਂਦਾ, ਇੱਕ ਘੰਡ ਬੈਠ ਵਾਲਾ, ਇੱਕ ਬਗਲ ਵਾਲਾ ਬੱਚਾ ਬਹੁਤ ਚੰਗਾ ਉੱਡਦਾ ਵੀ। ਦੋ ਬਈ ਬੱਚੇ ਫਿਰਦੇ ਆਪਣਾ, ਇੱਕ ਬਗਲ ਵਾਲਾ ਬੱਚਾ ਬਹੁਤ ਉੱਚਾ ਫਿਰਦਾ ਵੀ, ਉਹ ਵੀ ਬਹੁਤ ਚੰਗਾ ਉੱਡੀ ਜਾਂਦਾ, ਸੋਹਣੀ ਉਡਾਈ ਉੱਡੀ ਜਾਂਦਾ। ਚੱਲ ਪਊਗਾ ਬਾਹਲੀ ਮਿਹਨਤ ਫਿਰ ਉਹ ਵੀ ਬੱਚਾ ਆਪਣਾ। ਤੇ ਇੱਕ ਕਬੂਤਰੀ ਵੀ ਕਬੂਤਰ ਉੱਡੀ ਜਾਂਦਾ ਤੜਕੇ ਦਾ ਬਗਲ ਟੂਸੇ ਵਾਲਾ, ਇੱਕ ਬੱਚਾ ਉੱਡੀ ਜਾਂਦਾ ਵੀ ਘੰਡ ਬੈਠ ਵਾਲਾ, ਇੱਕ ਕੱਲੀ ਲਾਲ ਬਗਲ ਵਾਲਾ ਬੱਚਾ ਵੀ ਬਹੁਤ ਚੰਗਾ ਉੱਡੀ ਜਾਂਦਾ, ਉੱਚਾ ਫਿਰਦਾ। ਦੂਜੇ ਕਬੂਤਰ ਆਪਣੇ ਸਿੱਧੇ ਹੋਈ ਜਾਂਦੇ, ਡੱਬੀ ਕਬੂਤਰੀ ਬਹਿ ਗਈ ਵੀ ਛਤਰੀ ਦੇ ਪਰਲੀ ਸਾਈਡ, ਉਹ ਹੋ ਗਈ ਸਿੱਧੀ ਆਪਣੀ ਵੀ। ਆਹ ਨੀਲੀ ਡੱਬੀ ਆਵੇ ਬੈਠੀ ਵੀ।
ਲਓ ਬਈ, ਆਪਣੇ ਜਿਹੜੇ ਲਾਸਟ ਕਬੂਤਰ ਤੇ ਬੱਚਾ, ਉਹ ਵੀ ਦੋਨੇ ਬਹਿ ਗਏ। ਇੱਕ ਬੱਚਾ ਰਹਿ ਗਿਆ ਫਿਰਦਾ ਲਾਲ ਬਗਲ ਵਾਲਾ। ਆ ਬਗਲ ਟੂਸੇ ਵਾਲਾ ਕਬੂਤਰ ਵੀ ਹੁਣ ਬੈਠਾ 12 ਵਜੇ ਤੇ ਬੱਚਾ ਵੀ ਸੋਹਣੀ ਉਡਾਈ ਉੱਡ ਗਿਆ, ਪਹਿਲੀ ਉਡਾਈ ਸੀਗੀ ਅੱਜ, ਵਧੀਆ ਉੱਡ ਗਿਆ ਕਬੂਤਰ। ਤੇ ਬਾਕੀ ਜਿਹੜੇ ਸਿੱਧੇ ਕਰਨ ਵਾਸਤੇ ਛੱਡੇ ਵੀ ਫਿਰਦੇ ਵੀ ਪੰਜ ਸੱਤ ਕਬੂਤਰ, ਇਹ ਉੱਡੀ ਜਾਂਦੇ ਜੀ, ਹਿਲਾ ਹਿਲਾ ਕੇ ਬਿਠਾਵਾਂਗੇ। ਐ ਆਪਦੀ ਆਪਣੀ ਹੁਣ ਆਹ ਚੀਨੀ ਫਿਰਦੀ ਲਾਲ ਬਗਲਾਂ, ਕਾਲੀ ਲਾਲ ਵਾਲੀ। ਤਾੜ ਦੇ ਕਬੂਤਰ, ਫੇਰ ਤੁਹਾਨੂੰ ਦਿਖਾਉਂਦੇ ਆ ਵੀ। ਲਵੇ ਕਬੂਤਰ, ਕਬੂਤਰ ਵੀ ਤਾੜ ਲਏ ਤੇ ਬੱਚੇ ਵੀ ਦੋਨੇ ਤਾੜ ਲਏ। ਹੁਣ ਇਹਨਾਂ ਨੂੰ ਗੁੜ ਗੁੜ ਦਿੰਨੇ ਵੀ ਹੁਣ ਇਹਨਾਂ ਨੂੰ। ਇਹਨਾਂ ਨੂੰ ਵੀ ਦੇ ਦਾਂ ਗੁੜ ਬੱਚਿਆਂ ਨੂੰ ਤੇ ਕਬੂਤਰ ਨੂੰ। ਗੁੜ ਦੇ ਕੇ ਉਹਨਾਂ ਨੂੰ ਖੁੱਡੇ ਛੱਡਣ ਲੱਗੇ ਆ। ਛੱਡ ਤੇ ਕਬੂਤਰ, ਇਹ ਤੋਂ ਪਾਣੀ ਪੂਣੀ ਪਿਆਉਂਦੇ ਆ, ਪਾਣੀ ਚੱਕ ਲਈਏ ਕੇਰਾਂ, 10 ਕੁ ਮਿੰਟ ਠਹਿਰ ਕੇ ਪਿਆਵਾਂਗੇ ਪਾਣੀ। ਵਧੀਆ ਬੱਚੇ ਸੋਹਣੇ ਉੱਡੇ ਆ ਵੀ, ਦੂਜੀ ਦੂਜੀ ਤੀਜੀ ਉਡਾਈ ਨਹੀਂ ਹੈ, ਹੌਲੀ ਹੌਲੀ ਵਧੀਆ ਚੱਲ ਪੈਣਗੇ ਬੱਚੇ। ਆਹ ਕਬੂਤਰ ਵੀ ਸੋਹਣਾ ਚੱਲ ਪਊਗਾ, ਇਹ ਛੇਤੀ ਚੱਲ ਪਊ ਦੂਜੇ ਕਬੂਤਰਾਂ ਨਾਲੋਂ। ਇਹ ਬਾਤ ਵੀ ਜਾ ਕੇ ਇੱਥੇ ਪਾਣੀ ਨਾ ਛੋਲਿਆਂ ਨੇ ਇੱਥੇ ਕੱਢੇ ਬੱਚੇ ਆਏ, ਕਬੂਤਰ ਦੇ ਹੈ ਬਾਈ ਨੇ। ਕਬੂਤਰੀ ਤਾਂ ਲੈ ਕੇ ਵੀ ਆਪਾਂ ਜਿਹਦੇ ਸੀ ਉਹ ਬੱਚੇ ਇਹ ਜੋੜੀ ਦੇ ਸੀਗੇ। ਲੋ ਬਈ, ਜਿਹੜੇ ਕੱਲ੍ਹ ਆਪਾਂ ਆਂਡੇ ਬਦਲੇ ਸੀ ਤਾਂ ਵਾਲੇ ਚੱਕ ਕੇ ਦਿਖਾਏ ਨਹੀਂ ਸੀ ਸ਼ਾਇਦ ਤੁਹਾਨੂੰ, ਉਹਨਾਂ ਨੇ ਵੀ ਬੱਚਾ ਕੱਢਿਆ ਤਾਂ ਇੱਕ ਬੱਚਾ ਨਿਕਲਿਆ ਵੀ ਦੂਜਾ ਨਿਕਲਣ ਵਾਲਾ ਹੋਊਗਾ। ਇਹ ਜੋੜੇ ਦੇ ਅੰਡੇ ਚੱਕੇ ਜਿਹੜੇ ਤੇ ਉਹਦੇ ਆ ਦੂਜੇ ਤੇੜ ਪਾਈ ਪਈ ਵੀ ਨਿਕਲਣ ਵਾਲਾ ਹੋਊਗਾ ਵੀ। ਦੋ ਕਬੂਤਰ ਵੀ ਹੋਰ ਆ ਕੇ ਬਹਿ ਗਏ ਸਿੱਧੇ ਆਪਣੇ। ਆਹ ਰਹਿ ਗਏ ਨੇ, ਇੱਕ ਆਹ ਕਬੂਤਰੀ ਰਹਿ ਗਈ, ਇੱਕ ਦੂਜਾ ਕਬੂਤਰ ਫਿਰਦਾ। ਆਹ ਕਬੂਤਰ ਰਹਿ ਗਏ ਵੀ, ਹੁਣ ਇਹ ਵੀ ਬੈਠੀ ਜਾਂਦੇ, ਬਾਲ ਗਏ ਸਿੱਧੇ ਇਹਨਾਂ ਨੂੰ। ਇੱਕ ਆਹ ਡੱਬੀ ਰਹਿ ਗਈ ਵੀ ਲਾਲ ਬਗਲਾਂ ਵਾਲੀ। ਆ ਜਾਂਦੇ ਵੀ ਕਬੂਤਰ ਇਹਨੇ ਸਿੱਧੇ ਵੀ। ਹੁਣ ਪਾਣੀ ਰੱਖ ਦਈਏ ਅੱਜ ਵੀ ਕਬੂਤਰਾਂ ਨੂੰ, ਚੱਕ ਕੇ ਗਏ ਸੀ ਆਪਾਂ ਰੱਖ ਦਈਏ। ਇਹ ਬਦਾਮ ਇਹਨਾਂ ਨੂੰ ਜਿਹੜੇ ਉੱਡ ਕੇ ਆਏ ਕਬੂਤਰ ਖਾ ਲੈਣਗੇ, ਖਾਈ ਜਾਂਦੇ ਹੁਣ। ਇਹ ਤੋਂ ਬਾਅਦ ਬੱਚਿਆਂ ਨੂੰ ਪਾਉਂਦੇ ਵੀ, ਰੱਖਤੇ ਵੀ ਬੱਚਿਆਂ ਨੂੰ ਬਦਾਮ ਖਾ ਲੈਣਗੇ ਥੋੜ੍ਹੀ ਦੇਰ ਬਾਅਦ, ਛੱਡ ਦੇ ਫਿਰ ਖੁੱਲੇ ਵੀ ਇਹਨਾਂ। ਇੱਕ ਬੱਚਾ ਵੀ ਉੱਡਿਆ ਫਿਰਦਾ ਇਹ ਵੀ ਆਪਣਾ, ਆਹ ਫਿਰਦਾ। ਬਾਈ ਜੀ ਕੀ ਹਾਲ ਆ? ਆਹ ਕਬੂਤਰੀ ਲਿਆਂਦੀ ਹੁਣ ਘਰੋਂ ਕਿਸੇ ਦੇ ਲੈ ਕੇ ਆਏ ਆ, ਗਈ ਦੀ ਨਹੀਂ ਘਰੇ, ਹੁਣ ਵਾਪਸ ਮੋੜਾਂਗੇ। ਅੱਜ 1:30, 2 ਵਜੇ ਬੈਠੀ ਵੀ ਅੱਜ। ਚੱਲ ਵੀ ਕਬੂਤਰੀ ਬਹੁਤ ਸੋਹਣੀ ਚੰਗੀ ਸੀ, ਪਰ ਗਈ ਦੀ ਨਹੀਂ ਘਰੇ ਹੁਣ। ਇੱਕ ਵੀ ਬੱਚਾ ਭੱਜ ਗਿਆ ਆਪਣਾ ਅੱਜ, ਉਹ ਵੀ ਤੁਹਾਨੂੰ ਦੱਸਦੇ ਹਾਂ ਬਾਅਦ ਚ। ਕੀ ਹਾਲ ਆ ਬਈ? ਆਹ ਕਬੂਤਰੀ ਛੱਡਤੀ ਲਿਆ ਕੇ, ਬੱਚਾ ਵੀ ਲਾਲ ਬਗਲ ਵਾਲਾ ਭੱਜ ਗਿਆ ਆਪਣਾ, 1:30 ਕੁ ਵਜੇ ਚੱਕਰ ਮਾਰਿਆ, ਉਦੋਂ ਉਤਰਿਆ ਨਹੀਂ। ਦੂਜੀ ਉਡਾਈ ਸੀ, ਬੱਚਾ ਬਹੁਤ ਸੋਹਣਾ ਚੱਲ ਉੱਡੀ ਜਾਂਦਾ ਸੀ, ਪਤਾ ਨਹੀਂ ਬਾਜ ਬੂਜ ਲੈ ਗਿਆ ਤਾਂ ਉਹ ਉੱਠ ਗਿਆ, ਉੱਚਾ ਬਾਹਲਾ ਉੱਠ ਗਈ ਪਰ ਬਈ। ਤੇ ਆਹ ਕਬੂਤਰੀ ਬਹੁਤ ਚੰਗੀ ਉੱਡੀ ਜਾਂਦੀ ਸੀ, ਪਰ ਸਾਲੀ ਘਰੇ ਨਹੀਂ ਗਈ ਵੀ ਆਪਣੇ। ਤੇ ਕਰਦੇ ਆਂ ਵੀ ਬਲੌਗ ਦੀ ਫਿਰ ਐਂਡਿੰਗ ਆਪਾਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਬਈ ਬਣ ਕੇ। ਤੇ ਧੰਨਵਾਦ ਸਾਰਿਆਂ ਦਾ ਵੀ।